ਵਾਰੀ ਕਲੀਅਰ ਕਰਦਾ ਜੀ ਕਿ ਸੁਨੰਦਾ ਜੀ ਦਾ ਮਸਲਾ ਹੈਗਾ ਮੈਡ ਫॉर ਮਿਊਜ਼ਿਕ ਨਾਲ, ਜਿਸ ਦਾ ਮਾਲਕ ਪਿੰਕੀ ਧਾਲੀਵਾਲ ਹੈ ਤੇ ਸਕਾਈ ਡਿਜੀਟਲ ਜੋ ਪਿੰਕੀ ਧਾਲੀਵਾਲ ਤੇ ਗੁਰਕਰਨ ਧਾਲੀਵਾਲ ਦੀ ਕੰਪਨੀ ਹੈ, ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ, ਸਾਡੇ ਸਰਵਿਸ ਪ੍ਰੋਵਾਈਡਰ ਨੇ, ਪ੍ਰੋਡਿਊਸਰ ਨਹੀਂ ਹੈਗੇ। ਸਾਡਾ 3 ਸਾਲ ਦਾ ਕੰਟਰੈਕਟ ਸੀ, ਸਤੰਬਰ 2021 ਤੋਂ ਸ਼ੁਰੂ ਹੋਇਆ, ਸਤੰਬਰ 2024 ਦੇ ਵਿੱਚ ਜੋ ਖਤਮ ਹੋ ਗਿਆ। ਅਸੀਂ 18 ਗਾਣੇ ਦੇਣੇ ਸੀ। ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ। ਕਾਕਾ ਜੀ ਰੈਕਟ ਦਾ ਚੈਨਲ ਖੋਲੋਗੇ, ਉਸ ਦੇ ਉੱਪਰ ਤੁਹਾਨੂੰ 20 ਗਾਣੇ ਮਿਲਣਗੇ। ਅਸੀਂ 20 ਦੇ ਚੁੱਕੇ ਹਾਂ। ਜਿੰਨਾ ਸਾਨੂੰ ਉਹਨਾਂ ਵੱਲੋਂ ਪੈਸਾ ਆਉਂਦਾ ਹੈ, ਉਹ ਸਾਨੂੰ ਰੀਕੂਪ ਕੀਤੇ ਹੋਏ 1.75, ਸਵਾ ਕੁ ਸਾਲ ਹੋ ਗਿਆ, ਸਵਾ ਸਾਲ ਹੋ ਗਿਆ। ਉਸ ਤੋਂ ਉੱਪਰ 22% ਕਮਿਸ਼ਨ ਦੇ ਚੁੱਕੇ ਹਾਂ। ਹੁਣ ਨਾ ਸਾਡਾ ਚੈਨਲ ਛੱਡਿਆ ਜਾ ਰਿਹਾ। ਐਕਸਲ ਸ਼ੀਟਾਂ ਜਿਹੜੀਆਂ ਮੰਥਲੀ ਰਿਪੋਰਟਾਂ ਆਉਂਦੀਆਂ ਨੇ, ਉਹ ਐਡਿਟਡ ਨੇ। ਉਹ ਮੈਂ ਤੁਹਾਨੂੰ, ਕੋਈ ਵੀ ਤੁਹਾਡੇ ਚ ਭਰਾ ਫ੍ਰੀ ਟਾਈਮ ਮੇਰੇ ਨਾਲ ਬੈਠ ਕੇ ਦੇਖ ਸਕਦਾ ਹੈ ਕਿ ਜਦੋਂ ਮੈਂ ਆਪਣੇ ਚੈਨਲ ਖੋਲੂੰਗਾ ਤੇ ਜਦੋਂ ਮੈਂ ਇਹਨਾਂ ਦੀਆਂ ਸ਼ੀਟਾਂ ਖੋਲੂੰਗਾ। ਇਹ ਕਦੇ ਵੀ ਅੱਗੇ ਸਕਾਈ ਡਿਜੀਟਲ ਕੰਮ ਕਰਦੀ ਹੈ ਵਾਰਨਰ ਬ੍ਰਦਰਸ ਨਾਲ। ਵਾਰਨਰ ਬ੍ਰਦਰਸ ਤੋਂ ਜਿਹੜੀਆਂ ਇਹਨਾਂ ਨੂੰ ਰਿਪੋਰਟਾਂ ਆਉਂਦੀਆਂ ਨੇ, ਉਹ ਸਾਨੂੰ ਕਦੇ ਵੀ ਨਹੀਂ ਦਿਖਾਈਆਂ ਗਈਆਂ ਪੂਰੇ 3 ਸਾਲਾਂ 'ਚ। ਇਹ ਮੈਨੂੰ ਲਾਰਾ ਲਾਉਂਦੇ ਨੇ ਕਿ ਚੈਨਲ ਤੁਹਾਡਾ ਅਸੀਂ ਉਦੋਂ ਛੱਡ ਪਾਵਾਂਗੇ ਜਦੋਂ ਸਾਨੂੰ ਵਾਰਨਰ ਬ੍ਰਦਰਸ ਪਰਮਿਸ਼ਨ ਦੇਊਗੀ, ਕਿਉਂਕਿ ਇਹਨਾਂ ਨੇ ਕਈ ਕਰੋੜ ਰੁਪਇਆ ਵਾਰਨਰ ਬ੍ਰਦਰ ਦਾ ਵੀ ਦੇਣਾ ਹੈ। ਤੇ ਮੈਂ ਉਹ ਲਾਰੇ 'ਚ ਮੇਰਾ ਸਵਾ ਮਹੀਨਾ, ਡੇਢ ਮਹੀਨਾ ਵੇਸਟ ਹੋਇਆ। ਮੈਂ ਆਪਣੇ ਬਿਹਾਫ ਤੇ ਲਿੰਕ ਰਿਲੇਸ਼ਨ ਲਾ ਕੇ ਬੰਬੇ ਗਿਆ, ਵਾਰਨਰ ਨੂੰ ਮਿਲਿਆ। ਉਹਨਾਂ ਨੇ ਮੈਨੂੰ ਇੰਟਰਟੇਨ ਕੀਤਾ ਕਿ ਕਾਕਾ ਇੱਕ ਨੋਨ ਆਰਟਿਸਟ ਹੈ, ਅਸੀਂ ਤੇਰੀ ਗੱਲ ਸੁਣ ਲੈਂਦੇ ਹਾਂ। ਮੇਰੀ ਗੱਲ ਸੁਣ ਕੇ ਉਹਨਾਂ ਵੱਲੋਂ ਵੀ ਇਹੀ ਰਿਪਲਾਈ ਆਇਆ ਕਿ ਉਹ ਸਾਨੂੰ ਪੰਜਾਬ ਦੇ ਵਿੱਚ ਡੀਫੇਮ ਕਰਦੇ ਨੇ, ਹੋਰ ਵੀ ਬਹੁਤ ਮਸਲੇ ਆਉਂਦੇ ਨੇ, ਬਟ ਤੁਹਾਡਾ ਕੰਟਰੈਕਟ ਉਹਨਾਂ ਨਾਲ ਹੈ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋਗੇ। ਇਹ ਮਸਲਾ ਮੈਂ ਦੁਬਾਰਾ ਆ ਕੇ ਕਰਨ ਧਾਲੀਵਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ, ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨ ਨੇ ਮੈਨੂੰ ਰਿਪਲਾਈ ਹੀ ਦੋ ਕੀਤੇ ਨੇ। ਜਿਹੜੀ ਸੁਨੰਦਾ ਸ਼ਰਮਾ ਜੀ ਦੀ ਪੋਸਟ ਹੈ, ਉਹ ਪਾਈ ਜਾਂਦੀ ਹੈ 7 ਮਾਰਚ ਨੂੰ। ਅਸੀਂ ਆਪਣਾ ਮੇਲ ਟ੍ਰੇਲ ਸ਼ੁਰੂ ਕੀਤਾ ਹੋਇਆ ਹੈ ਅਗਸਤ 2024 ਦਾ। ਜਦੋਂ ਵੀ ਕੰਟਰੈਕਟ ਖਤਮ ਹੋਣਾ, ਤੁਸੀਂ ਇੱਕ ਮਹੀਨਾ ਪ੍ਰਾਇਰ ਨੋਟਿਸ ਦੇਣਾ ਉਹਨਾਂ ਨੂੰ ਟਰਮੀਨੇਸ਼ਨ ਦਾ। ਉਹ ਮੇਲਾਂ ਗਈਆਂ ਹੋਈਆਂ ਨੇ। ਉਸ ਤੋਂ ਪਹਿਲਾਂ 3 ਮਹੀਨੇ ਪਹਿਲਾਂ ਵੀ ਮੇਲਾਂ ਗਈਆਂ ਹੋਈਆਂ ਨੇ। ਉਸ ਤੋਂ ਬਾਅਦ ਲੀਗਲ ਨੋਟਿਸ ਵੀ ਗਏ ਹੋਏ ਨੇ। ਸੁਨੰਦਾ ਜੀ ਦੀ ਪੋਸਟ ਆਉਂਦੀ ਹੈ 7 ਤਰੀਕ ਨੂੰ, ਸਾਡਾ ਲੀਗਲ ਨੋਟਿਸ ਗਿਆ ਹੋਇਆ 28 ਫਰਵਰੀ ਦਾ। ਉਹ ਸਾਰੇ ਪ੍ਰੂਫ ਮੈਂ ਤੁਹਾਨੂੰ ਵਿਦ ਡੇਟਸ ਦੇ ਸਕਦਾ। ਇਹ ਪ੍ਰਟੈਂਡ ਕੀਤਾ ਜਾਂਦਾ ਕਿ ਅਸੀਂ ਸਿਰਫ ਸੁਨੰਦਾ ਜੀ ਦੀ ਸਪੋਰਟ 'ਚ ਹਾਂ। ਬਿਲਕੁਲ ਸਪੋਰਟ 'ਚ ਹਾਂ, ਜੇ ਕਿਸੇ ਨਾਲ ਠੱਗੀ ਹੁੰਦੀ ਹੈ ਅਸੀਂ ਹੈਗੇ ਹਾਂ, ਬਟ ਉਹ ਮੈਡ ਫॉर ਮਿਊਜ਼ਿਕ ਦਾ ਮਸਲਾ ਹੈ, ਸਾਡਾ ਡਿਜੀਟਲ ਡਿਸਟ੍ਰੀਬਿਊਸ਼ਨ ਦਾ ਹੈ। ਇਸ ਤੋਂ ਇਲਾਵਾ ਬਹੁਤ ਆਰਟਿਸਟ ਨੇ ਜੋ ਤੁਸੀਂ ਡੀਪਲੀ ਜਾਓਗੇ ਜਿਹੜੇ ਸਕਾਈ ਡਿਜੀਟਲ ਨਾਲ ਕੰਮ ਕਰ ਰਹੇ ਨੇ, ਬਟ ਉਹਨਾਂ ਦੇ ਮਨ 'ਚ ਡਰ ਹੁੰਦਾ ਹੈ ਕਿ ਸਾਡੇ ਚੈਨਲ ਨਹੀਂ ਛੁੱਟਣਗੇ। ਇੱਕ ਚੈਨਲ ਹੀ ਇੱਕ ਆਰਟਿਸਟ ਦੀ ਪ੍ਰਾਪਰਟੀ ਹੈ, ਉਹਦੀ ਰੋਜੀ ਰੋਟੀ ਹੈ, ਉਹਦੀ ਪੈਨਸ਼ਨ ਹੈ, ਉਹਦੀ ਪਹਿਚਾਨ ਹੈ, ਵੈਲਿਊ ਸਾਰਾ ਕੁਝ ਹੈ। ਜਦੋਂ ਉਹੀ ਨਹੀਂ ਛੁੱਟਿਆ ਜਾਂ ਉਹਦੇ ਵਿੱਚ ਜਿਵੇਂ ਵੀਰੇ ਨੇ ਦੱਸਿਆ ਫੇਕ ਕਮੈਂਟ ਪਾ ਦਿੱਤੇ ਗਏ, ਲਾਈਕ ਪਾ ਦਿੱਤੇ ਗਏ, ਗਾਣੇ ਜਿਵੇਂ ਸੁਨੰਦਾ ਦੇ ਗਾਣੇ ਤੁਸੀਂ ਦੇਖੋਗੇ, ਚੈੱਕ ਕਰੋਗੇ, ਸਾਰੇ ਅਨਲਿਸਟਡ ਨੇ, ਦਿਖ ਹੀ ਨਹੀਂ ਰਹੇ। ਜਦੋਂ ਆਰਟਿਸਟ ਦੇ ਗਾਣੇ ਨਹੀਂ ਚੱਲ ਰਹੇ, ਉਹਨੂੰ ਬੁਲਾਊਗਾ ਕੌਣ ਸ਼ੋਆਂ ਤੇ, ਜਾਂ ਉਹਦੀ ਤਾਂ ਰੋਜੀ ਰੋਟੀ ਖਤਮ ਹੋ ਗਈ। ਇਹ ਵੀ ਡਰ ਹੁੰਦਾ ਸਾਨੂੰ। ਤਾਂ ਤੁਸੀਂ ਇੱਕ ਚੀਜ਼ ਹੋਰ ਦੇਖ ਲਓ, ਕਾਕਾ ਜੀ ਰੈਕਟ ਤੇ ਵੇਖੋਗੇ, ਜਦੋਂ ਦਾ ਕਾਕੇ ਵੀਰੇ ਦਾ ਇਹ ਸਫ਼ਰ ਸ਼ੁਰੂ ਹੁੰਦਾ ਹੈ ਇਸ ਲਾਈਨ ਦੇ ਵਿੱਚ, ਰੈਗੂਲਰ ਗਾਣੇ ਆਏ ਨੇ, ਸਾਰੇ ਗਾਣੇ ਚੱਲੇ ਨੇ, ਪਰ ਹੁਣ ਕਾਕਾ ਜੀ ਰੈਕਟ ਤੇ ਪਿਛਲੇ 6 ਮਹੀਨੇ ਤੋਂ ਗਾਣਾ ਨਹੀਂ ਆਇਆ। ਕਿਉਂ ਨਹੀਂ ਆਇਆ?
ਸਾਡੇ ਕੋਲ ਇੰਨਾ ਪੈਸਾ ਨਹੀਂ ਹੁੰਦਾ, ਸਾਡੀ ਕਮਾਈ ਖਾ ਜਾਂਦੇ ਨੇ, ਤਾਂ ਅਸੀਂ ਸ਼ੋਆਂ ਤੋਂ ਐਨੀ how manage ਕਰਕੇ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ। ਪਿੱਛੇ ਗਾਣਾ ਸਾਡਾ ਆਇਆ ਰੁਮਾਲ ਮਨਿੰਦਰ ਬੁੱਟਰ ਵੀਰੇ ਨਾਲ, ਉਹ ਸਾਡੀ ਬਾਰਟਰ ਡੀਲ ਸੀ। ਐਨੀ how industry ਤਾਂ ਬਣੇ ਰਹਿਣਾ ਨਾ, ਫੇਸ ਵੈਲਿਊ ਤਾਂ ਬਣਾ ਕੇ ਰੱਖਣੀ ਹੈ ਨਾ, ਤੇ ਇੱਕ ਗਾਣਾ ਲੈ ਲਾਂਗੇ, ਇੱਕ ਦੇ ਦਾਂਗੇ, ਪਰ ਉਹ ਤੋਂ ਗਾਣਾ ਅਸੀਂ ਉਦੋਂ ਲੈ ਪਾਵਾਂਗੇ ਜਦੋਂ ਸਾਡੇ ਕੋਲ ਸਾਡੀ ਪੂਰੀ ਕਮਾਈ ਆਉਂਦੀ ਹੋਊਗੀ। ਬੈਕ ਐਂਡ ਤੇ ਕਈ ਗੁਣਾ ਖਾ ਜਾਂਦੇ ਨੇ, ਕਈ ਗੁਣਾ। ਫ੍ਰੀ ਟਾਈਮ ਆਪਾਂ ਨੂੰ ਉਦੋਂ ਕਾਫੀ ਟਾਈਮ ਚਾਹੀਦਾ ਹੋਊਗਾ, ਤੇ ਜਦੋਂ ਮੈਂ ਪ੍ਰੋਜੈਕਟਰ ਤੇ ਦਿਖਾ ਦੂੰਗਾ ਸਾਰੀ ਚੀਜ਼ਾਂ ਕਿ ਕਿਵੇਂ ਕਿਵੇਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ।
ਕਿੰਨੇ ਹੋਰ ਆਰਟਿਸਟ ਨੇ ਸਹਿਜਪਾਲ ਜੀ, ਜਿਵੇਂ ਸ਼੍ਰੀ ਬਰਾੜ ਦਾ ਜ਼ਿਕਰ ਕਾਕਾ ਜੀ ਹੋਣਾਂ ਨੇ ਕੀਤਾ, ਜਾਂ ਹੋਰ ਕਿੰਨੇ ਆਰਟਿਸਟ ਨੇ, ਕੋਈ ਗੱਲ ਹੋ ਰਹੀ ਹੈ?
ਬਹੁਤ ਸਾਰੇ ਆਰਟਿਸਟ ਨੇ ਵੀਰੇ, ਬਹੁਤ ਸਾਰੇ ਆਰਟਿਸਟ ਨੇ ਜੀ। ਕੁਝ ਇਦਾਂ ਦੇ ਵੀ ਆਰਟਿਸਟ ਨੇ ਜਿਹੜੇ ਨਹੀਂ ਚਾਹ ਕੇ ਵੀ ਨਹੀਂ ਬੋਲ ਪਾਉਣਗੇ। ਰੀਜ਼ਨ ਬੀਇੰਗ ਕਿ ਸ਼ੁਰੂ ਚ ਜਦੋਂ ਆਪਾਂ ਕਿਤੇ ਰਿਲੇਸ਼ਨ ਹੁੰਦਾ ਉਦੋਂ ਮਿੱਠੇ ਪਿਆਰੀ ਇੰਨੇ ਹੁੰਦੇ ਨੇ ਕਿ ਉਹਨਾਂ ਦੇ ਪੈਸੇ ਨਾਲ ਉਹਨਾਂ ਦੀ ਪ੍ਰਾਪਰਟੀ ਦਵਾਉਂਦੇ ਨੇ, ਵਿੱਚ ਆਪਦੀ ਪਾਰਟਨਰਸ਼ਿਪ ਹੁੰਦੀ ਹੈ।
ਸਹਿਜਪਾਲ ਜੀ, ਇੱਕ ਸੀਨੀਅਰ ਆਰਟਿਸਟ ਨੇ ਬਹੁਤ ਸਾਰੇ, ਉਹ ਇੱਕ ਸਲਾਹ ਦੇ ਰਿਹਾ ਕਿ ਨਵੇਂ ਕਲਾਕਾਰ ਕਾਹਲੇ ਬਹੁਤ ਹੈ, ਇਹਨਾਂ ਨੂੰ ਡਰਾਇੰਗ ਰੂਮ ਤੱਕ ਇਹ ਮਸਲੇ ਹੱਲ ਕਰਵਾ ਲੈਣੇ ਚਾਹੀਦੇ ਆ, ਪੁਲਿਸ ਕੋਲ ਕੋਰਟ ਤੱਕ ਨਹੀਂ ਜਾਣਾ ਚਾਹੀਦਾ। ਇਹਦਾ ਜਵਾਬ ਤੁਸੀਂ ਕੀ ਦੇਣਾ ਚਾਹੋਗੇ?
ਇਸ ਇੰਡਸਟਰੀ ਦੇ ਵਿੱਚ ਆਪਣੇ ਹੋਰ ਵੱਡੇ ਭਰਾ ਹੈਗੇ ਨੇ। ਟੇਬਲ ਟਾਕਸ ਬਹੁਤ ਜ਼ਰੂਰੀ ਨੇ, ਵੱਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਖਤਮ ਹੁੰਦੇ ਨੇ। ਬਟ ਜਿਵੇਂ ਤੁਹਾਨੂੰ ਦੱਸਿਆ ਕਿ ਸਤੰਬਰ 2024 ਦਾ ਕੰਟਰੈਕਟ ਖਤਮ ਹੋਇਆ ਹੋਇਆ, 6 ਮਹੀਨੇ ਤੋਂ ਗਾਣਾ ਨਹੀਂ ਕਰ ਪਾ ਰਹੇ। ਕੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਉਹਨਾਂ ਦੇ ਆਫਿਸ ਨਹੀਂ ਗਏ? ਪਿੰਕੀ ਭਾਜੀ ਦੇ ਘਰੇ ਮੈਂ ਤੇ ਮੰਗਲ ਵੀਰਾ 10 ਵਾਰ ਜਾ ਚੁੱਕੇ ਹਾਂ। ਪਿੰਕੀ ਭਾਜੀ ਨੂੰ ਸਕਿਨ ਸਰਵਿਸ ਦੀ ਬਿਮਾਰੀ ਹੈ। ਅਸੀਂ ਇਮੋਸ਼ਨਲ ਹੋਏ, ਡਾਕਟਰ ਵੀ ਦੱਸਿਆ, ਮੰਦਰ ਵੀ ਦੱਸਿਆ ਕਿ ਉੱਥੇ ਉੱਥੇ ਹੈ। ਬੇਟਾ ਕਰਦੇ ਆ, ਕਰਨ ਕੈਨੇਡਾ ਗਿਆ ਹੋਇਆ, ਕਰਨ ਆ ਗਿਆ, ਅੰਕਲ ਯੂਰਪ ਚੱਲ ਜਾਂਦੇ ਨੇ। ਇਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ। ਤੇ ਤੁਸੀਂ ਮੇਥੋਂ ਇਸ ਤੋਂ ਬਾਅਦ ਵੇਖ ਲਓ ਕਿ ਮੈਂ ਤੁਹਾਨੂੰ ਦਿਖਾਵਾਂ ਕਿ ਮੇਰੇ ਲਾਸਟ ਮੈਨੂੰ ਮੈਸੇਜ ਰਿਵਰਟ ਜੂਨ ਦਾ ਆਇਆ ਹੋਇਆ। ਇਹ ਮੈਂ ਜ਼ੂਮ ਕਰ ਦੇਣਾ, ਸਿਰਫ ਮੈਸੇਜ ਮੇਰੇ ਵੱਲੋਂ ਗਏ ਹੋਏ ਨੇ, ਕੋਈ ਰਿਵਰਟ ਨਹੀਂ, ਮੇਲ ਦਾ ਕੋਈ ਰਿਪਲਾਈ ਨਹੀਂ, ਲੀਗਲ ਨੋਟਿਸ ਦਾ ਰਿਪਲਾਈ ਨਹੀਂ। ਜਿਹੜਾ ਵੀਰੇ ਨੇ ਨਾਮ ਲਿਆ, ਜਦੋਂ ਵੀਰੇ ਨੇ ਨਾਮ ਲਿਆ ਅਨੁਜ ਜੀ ਦਾ, ਉਹਨਾਂ ਨੇ ਮੈਨੂੰ ਉਹ ਜਿਹੜੀ ਸਮਾਈਲੀ ਨਹੀਂ ਹੁੰਦੀ ਅੱਖ ਜੀ ਮਾਰ ਕੇ, "Received your all legal notices."
ਜਦੋਂ ਲੀਗਲ ਨੋਟਿਸ ਦਾ ਹੀ ਰਿਪਲਾਈ ਨਹੀਂ ਕੋਈ।
ਇਹ ਵੀ ਉਦੋਂ ਪਹਿਲਾਂ ਦੀ ਮੇਰੀ ਚੈਟ ਹੈ ਜਦੋਂ ਕਿ ਸੁਨੰਦਾ ਜੀ ਨੇ ਹਲੇ ਪੋਸਟ ਨਹੀਂ ਪਾਈ ਸੀ।
ਮੈਨੂੰ ਲੱਗਦਾ ਵੀ ਇਸ ਤੋਂ ਬਾਅਦ ਅਸੀਂ ਸਮਾਪਤੀ ਵੱਲ ਵਧਾਂਗੇ। ਇਹਨਾਂ ਨੂੰ ਜਿਹੜੀ ਪੁਲਿਸ ਕੰਪਲੇਂਟ, ਲੀਗਲ ਨੋਟਿਸ ਭੇਜ ਕੇ ਇਹ ਕਿਹਾ ਗਿਆ ਕਿ ਅਸੀਂ ਤੁਹਾਡੇ ਲਈ ਜਿਹੜੇ ਗੱਲਬਾਤ ਲਈ ਰੈਡੀ ਹੈ, ਤੁਸੀਂ ਪਲੀਜ਼ ਗੱਲਬਾਤ ਲਈ ਆਓ, ਅਦਰਵਾਈਜ਼ ਫਿਰ ਸਾਡੇ ਕੋਲ ਪੁਲਿਸ ਕੋਲ, ਕੋਰਟ ਕੋਲ ਜਾਣ ਦਾ ਕੋਈ ਜ਼ਰੀਆ ਸਾਡਾ ਨਹੀਂ ਬਚੇਗਾ। ਔਰ ਜਦੋਂ ਲੀਗਲ ਨੋਟਿਸ, ਚਿੱਠੀਆਂ, ਮੇਲਾਂ ਦਾ ਕੋਈ ਰਿਸਪਾਂਸ ਨਹੀਂ ਆਇਆ, ਤਾਂ ਉਸ ਤੋਂ ਬਾਅਦ 11 ਤਰੀਕ ਨੂੰ ਐਸਐਸਪੀ ਮੋਹਾਲੀ ਨੂੰ ਜਿਹੜੀ ਦਰਖਾਸਤ ਦੇ ਦਿੱਤੀ ਗਈ ਹੈ। ਪੁਲਿਸ ਸਟੇਸ਼ਨ ਜਿਹੜਾ ਇਹਨਾਂ ਨੂੰ ਲੱਗਦਾ ਹੈ, ਉਹਦੇ 'ਚ ਵੀ ਦਰਖਾਸਤ ਦੇ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਜਿਹਦੇ ਤੋਂ ਤੁਹਾਨੂੰ ਡਿਟੇਲ ਦੇ ਵਿੱਚ ਹਰ ਤਰ੍ਹਾਂ ਦੇ ਜਵਾਬ।
ਐਡਵੋਕੇਟ ਸਾਹਿਬ, ਉਹਨਾਂ ਦੇ ਐਡਵੋਕੇਟ ਧਾਲੀਵਾਲ ਸਾਹਿਬ ਹੋਰਾਂ ਦੇ ਹਰਲਵ, ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਨੂੰ ਸੈਟਲ ਕਰਨਾ ਚਾਹੁੰਦੇ ਹਾਂ, ਕੋਈ ਵੀ ਆਰਟਿਸਟ ਆ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦਾ। ਕੀ ਲੱਗਦਾ ਨਹੀਂ ਕਿ ਤੁਹਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ?
ਸਰ, ਮੇਰੀ ਗੱਲ ਸੁਣੋ, ਜਿਹੜੇ ਉਹਨਾਂ ਦੇ ਈਮੇਲ ਪ੍ਰੋਵਾਈਡ ਕੀਤੇ ਗਏ ਨੇ ਤੇ ਉੱਥੇ ਚਿੱਠੀਆਂ, ਤੁਹਾਨੂੰ ਕੀ ਲੱਗਦਾ ਵੀ ਹੁਣ ਕੁੰਡੇ ਖੜਕਾਏ ਜਾਣ ਮਤਲਬ ਜਾ ਕੇ ਲੋਕਾਂ ਦੇ? ਤੇ ਜਿਹੜਾ ਰਵੱਈਆ ਹੈ।
ਉਹਨਾਂ ਨੇ ਮੀਡੀਆ 'ਚ ਬਿਆਨ ਦਿੱਤਾ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ।
ਹਾਂ, ਗੱਲਬਾਤ ਫਿਰ ਉਹਦਾ ਜਵਾਬ ਦਿਓ ਚਿੱਠੀ ਪੱਤਰ ਦਾ ਨਾ। ਹੋਰ ਗੱਲਬਾਤ ਦਾ ਕੀ ਤਰੀਕਾ ਹੁੰਦਾ ਵੀ ਮੈਂ ਚੌਂਕ 'ਚ ਖੜ ਕੇ ਕੋਈ ਰੌਲਾ ਪਾਏਗਾ, ਹਨਾ?
ਲਵਲੀਨ,
ਕੰਪਲੇਂਟ ਕੀ ਦਿੱਤੀ ਐਸਐਸਪੀ ਮੋਹਾਲੀ ਨੂੰ?
ਹਾਂਜੀ, ਕੰਪਲੇਂਟ ਦੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਾਪੀ। ਕੰਪਲੇਂਟ ਇਹ ਹੈ ਕਿ ਜਿਹੜੀ ਐਕਸਲ ਸ਼ੀਟਾਂ ਦੇ ਵਿੱਚ ਫੇਰ ਬਦਲ ਕਰਕੇ ਫੋਰਜਰੀ ਕੀਤੀ ਗਈ ਹੈ, ਉਹਦੀ ਕੰਪਲੇਂਟ ਹੈ। ਜਿਹੜੀ ਐਕਸਟੋਰਸ਼ਨ ਕੀਤੀ ਜਾ ਰਹੀ ਹੈ ਕਿ ਜੇ ਚੈਨਲ ਛਡਾਣਾ ਤਾਂ ਪੈਸੇ ਮੰਗੋ, ਉਹਦੇ ਰਿਗਾਰਡਿੰਗ ਹੈ, ਠੀਕ ਹੈ। ਜਿਹੜੇ ਕਾਪੀਰਾਈਟ ਦੀ ਉਲੰਘਣਾ ਕੀਤੀ ਜਾ ਰਹੀ ਹੈ, ਉਹਦੇ ਰਿਗਾਰਡਿੰਗ ਹੈ। ਸਾਰੀ ਡਿਟੇਲਡ ਉਹ ਰਿਪੋਰਟ ਨੇ ਤੇ ਤੁਹਾਡੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਸਾਂਝੀ ਹਰ ਤਰ੍ਹਾਂ ਦਾ ਕੁਐਸਚਨ ਜਿਹੜਾ ਆ, ਹੁਣ ਅਸੀਂ ਇਸ ਨੂੰ ਮੈਨੂੰ ਲੱਗਦਾ ਅਸੀਂ ਇਹਨੂੰ ਓਵਰ ਕਰਕੇ ਤੁਹਾਡੇ ਨਾਲ ਇਹ ਕਲਾਕਾਰ ਤੇ ਇਹ ਹੈਗੇ ਆ, ਇਹ ਹਰ ਤਰ੍ਹਾਂ ਦੇ ਤੁਹਾਡੇ ਜਵਾਬ ਜਿਹੜੇ ਨੇ ਤੁਹਾਡੇ ਨਾਲ ਅਸੀਂ ਇਹ ਤਾਂ ਹੀ ਤੁਹਾਡੇ ਵਿੱਚ ਆਏ ਨੇ ਕਿਉਂਕਿ ਸਾਨੂੰ ਕਈ ਸੁਨੇਹੇ ਆ ਰਹੇ ਸੀ, ਸਾਨੂੰ ਲੱਗਿਆ ਵੀ ਕੋਈ ਕਨਫਿਊਜ਼ਨ ਨਾ ਹੋਵੇ, ਇਸ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਨੇ ਬੈਠੇ ਨੇ ਇੱਥੇ, ਤੁਸੀਂ ਜਿਹੜੇ ਵੀ ਗੱਲ ਪੁੱਛਣੀ ਹੈ ਪੁੱਛ ਸਕਦੇ ਹੋ ਤੇ ਆਪਾਂ
ਦੂਜਾ ਕੁਐਸਚਨ ਇਹ ਹੈ, ਜਿੱਦਾਂ ਉਹ ਆਫਰ ਕਰ ਰਹੇ ਆ ਵੀ ਆ ਕੇ ਗੱਲਬਾਤ ਕਰੋ, ਤੁਸੀਂ ਲੀਗਲ ਨੋਟਿਸ ਦੇ ਚੁੱਕੇ ਹੋ, ਉਸ ਵੇਲੇ ਇਸ ਲੈਵਲ ਤੇ ਆ ਕੇ ਗੱਲਬਾਤ ਦਾ ਕੋਈ ਸਕੋਪ ਹੈ ਜਾਂ ਕੋਈ ਪ੍ਰੋਵੀਜ਼ਨ?
ਹਾਂ ਕਰੋ। ਦੇਖੋ, ਗੱਲਬਾਤ ਦਾ ਸਕੋਪ ਹਮੇਸ਼ਾ ਹੀ ਰਹੇਗਾ ਜਦ ਤੱਕ ਸਾਡੇ ਜਿਹੜੇ ਇਹਨਾਂ ਸਾਡੇ ਕਲਾਇੰਟ ਨੇ, ਜਦ ਤੱਕ ਉਹਨਾਂ ਦੇ ਗ੍ਰੀਵੀਐਂਸਸ ਨੇ, ਜਿਹੜੀ ਉਹਨਾਂ ਦੀ ਸ਼ਿਕਾਇਤਾਂ ਨੇ, ਉਹਨਾਂ ਦੀ ਉਹ ਸਾਰੇ ਐਡਰੈਸ ਹੋ ਜਾਣ ਤਾਂ ਅਸੀਂ ਇਹ ਕਲਾਕਾਰ ਬੰਦੇ ਨੇ, ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਏਜੰਡਾ ਨਹੀਂ ਨਾ ਅੱਜ ਤੱਕ। ਕਿੰਨੀ ਇਹਨਾਂ ਦੀ ਉਮਰ ਹੋ ਗਈ ਹੋਣੀ, ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹਨਾਂ ਨੂੰ ਕੋਈ ਲਾਅ ਐਂਡ ਆਰਡਰ ਦੇ ਵਿੱਚ ਪਹਿਲੀ ਵਾਰੀ ਦਰਵਾਜ਼ਾ ਖੜਕਾਉਣਾ ਪਿਆ ਹੋਣਾ, ਠੀਕ ਹੈ। ਤਾਂ ਤੁਸੀਂ ਇਸ ਤੋਂ ਸਮਝੋ ਕਿ ਕੀ ਬੰਦੇ ਦਾ ਇਹ ਕੰਮ ਹੈ, ਕਿ ਬੰਦਾ ਇਸ ਤਰ੍ਹਾਂ ਦੇ ਕੰਮ 'ਚ ਹੈ ਕੋਈ ਪਿਆ, ਔਰ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਨੇ ਉਹਨਾਂ ਨਾਲ ਕਾਫੀ ਵਾਰ ਇਹ ਹੋ ਚੁੱਕਿਆ ਤੇ ਕੋਈ ਬੰਦਾ ਇੰਨੇ ਸਾਲਾਂ 'ਚ ਆਪਣੀ 30 ਸਾਲਾਂ ਦੀ ਉਮਰ 'ਚ, 32 ਸਾਲਾਂ ਦੀ ਉਮਰ 'ਚ ਪਹਿਲੀ ਵਾਰ ਚੁੱਪੀ ਤੋੜ ਰਿਹਾ ਤਾਂ ਉਹਨੂੰ ਕੋਈ ਐਕਸਟਰਾ ਆਰਡੀਨਰੀ ਸਰਕਮਸਟੈਂਸ ਲੱਗੇ ਹੋਣੇ ਆ, ਉਹ ਤਾਂ ਹੀ ਤੁਹਾਡੀ ਕਚਹਿਰੀ 'ਚ ਆ ਕੇ ਬੈਠਿਆ।